ਕਾਲ ਬੜਾ ਬਲਵਾਨ, ਉਸ ਦੀਆਂ ਬੁਰੀਆਂ ਝਪਟਾਂ ਨੇ। ਧਰਮ ਨਾਲੇ ਸ਼ਾਬਾਸ਼ ਦੇ ਵੇਖਣ ਵਾਲਾ ਵੀ, ਉਹ ਪੂੰਜੀ ਦੇਣ ਵਾਲਾ ਵੀ ਸ਼ਾਬਾਸ਼ ਦੇਊ ਵੀ ਭਾਈ ਤੈਂ ਚੰਗਾ ਕੀਤਾ, ਨਾਲੇ ਮੇਰੇ ਮੋੜ ਤੇ, ਨਾਲੇ ਆਪ ਦਾ ਕੀ ਚਲਾਉਣਾ, ਉਹ ਵੀ ਖਾ ਗਿਆ। ਤੇ ਮੋੜਨ ਨੂੰ ਵੀ ਹੁਣ ਨਾ ਕਰਦਾ, ਕਹਿੰਦਾ ਮੈਂ ਕਿੱਥੋਂ ਮੋੜਾਂ। ਮਨਮੁਖ ਚੱਲੇ ਮੂਲ ਗਵਾਏ ਜੀਉ। ਮਾਲਕ ਨੇ ਸਵਾਸਾਂ ਦੀ ਪੂੰਜੀ ਸਾਨੂੰ ਮੂਲ ਦਿੱਤਾ, ਪੂੰਜੀ ਦਿੱਤੀ ਹੈ। ਰੱਬ ਦਾ ਨਾਮ ਤੇ ਕੀ ਜਪਣਾ ਸੀ, ਭੈੜਿਆਂ ਕੰਮਾਂ ਦੇ ਵਿੱਚ ਗੁਜ਼ਾਰ ਜਾਂਦਾ ਹੈ। ਤੇ ਅੱਗੇ ਜਾ ਕੇ ਕੀ ਉਸ ਮਾਲਕ ਨੂੰ ਮੂੰਹ ਦਿਖਾਉਂਦਾ। ਪਰ ਜਿਹੜੇ ਗੁਰਮੁਖ ਹੈ, ਉਹ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਦੇ, ਸਿਮਰਨ ਕਰਦੇ ਆ। ਤੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਨੇ, ਰੇ ਰੇ ਦਰਗਹਿ ਕਹੈ ਨਾ ਕੋਊ, ਆਓ ਬੈਠ ਆਦਰ ਸਭ ਦੇਊ। ਤੈਨੂੰ ਦਰਗਾਹ ਦੇ ਵਿੱਚ ਵੀ ਸਤਿਕਾਰ ਮਿਲ ਜੇ, ਉੱਥੇ ਜਾ ਕੇ ਮਤ ਸ਼ਰਮਿੰਦਾ ਥੀਵਹੀਂ ਸਾਈਂ ਦੇ ਦਰਬਾਰ। ਕਿਉਂਕਿ ਇੱਥੋਂ ਤੇ ਪੱਕੀ ਗੱਲ ਹੈ ਵੀ ਇੱਕ ਦਿਨ ਜਾਣਾ ਹੀ ਜਾਣਾ ਹੈ। मत करना कभी भी गुरूर अपने आप पर, ऐ इंसान, भगवान ने तेरे और मेरे जैसे कितनों को मिट्टी से बना। ਤੁਸੀਂ ਵੀ ਸੁਣਨੇ ਆ, ਅਸੀਂ ਵੀ ਸੁਣਨੇ। ਸੰਗਤਾਂ ਨੂੰ
ਭੋਗਾਂ ਦੇ ਸ਼ਲੋਕ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਉਹ ਜਿਹੜੇ ਸ਼ਲੋਕ ਹੈ, ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀ ਜਿੰਨੀ ਬਾਣੀ ਹੈ, ਉਹ ਮਨ ਨੂੰ ਵੈਰਾਗੀ ਕਰਦੀ ਹੈ। ਮਨ ਨੂੰ ਸੰਬੋਧਨ ਕਰਕੇ ਮਹਾਰਾਜ ਨੇ ਉਚਾਰਨ ਕੀਤੀ ਹੈ। ਤੇ ਉਹਦੇ ਵਿੱਚ ਸ਼ਲੋਕ ਉਚਾਰਨ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਨਾਮ ਰਹਿਓ। ਪੁੱਤਰ ਗੋਬਿੰਦ ਰਾਏ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, 8.75 ਸਾਲ ਦੀ ਉਮਰ ਹੈ। ਤੇ ਪਰਿਵਾਰ ਦੇ ਤਿੰਨ ਜੀ ਹੈ। ਤੇ ਹਕੂਮਤ ਨੇ ਆਪਣੀ ਸ਼ਹਾਦਤ ਤੱਕ ਵੀ ਦੇ ਦਿੱਤੀ। ਸਾਧ ਸੰਗਤ ਜੀ, ਕਹਿੰਦੇ ਨਾਮੋ ਨਿਸ਼ਾਨ ਮਿਟ ਜੂਗਾ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨਾਮੋ ਨਿਸ਼ਾਨ ਉਹਨਾਂ ਦਾ ਮਿਟਦਾ ਹੈ ਜਿਨ੍ਹਾਂ ਨੇ ਸੰਸਾਰ ਉੱਤੇ ਆ ਕੇ ਕੋਈ ਚੰਗਾ ਕਰਮ ਨਹੀਂ ਕੀਤਾ, ਬੰਦਗੀ ਨਹੀਂ ਕੀਤੀ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨ ਦੇਹੀ ਪਾਈ। ਜਿਨ੍ਹਾਂ ਨੇ ਸੰਸਾਰ ਵਿੱਚ ਆ ਕੇ ਜਪਿਆ, ਸਿਮਰਿਆ, ਉਹਨਾਂ ਦਾ ਨਾਮ ਸਦਾ ਹੀ ਰਹਿੰਦਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਉਹ ਨਾਮ ਰਹੇਗਾ ਰਹਿਣਗੇ ਸਾਧੂ, ਬਾਕੀ ਸਭ ਝੂਠੀ ਦੁਨੀਆ। ਨਾਮ ਰਹੇਗਾ ਰਹਿਣਗੇ ਸਾਧੂ, ਬਾਕੀ ਸਭ ਝੂਠੀ ਦੁਨੀਆ।
ਰਹੇਗਾ, ਰਹਿਣਗੇ ਸਾਧੂ, ਬਾਕੀ ਸਭ ਝੂਠੀ ਦੁਨੀਆ। ਨਾਮ ਰਹੇਗਾ, ਰਹਿਣਗੇ ਸਾਧੂ, ਬਾਕੀ ਸਭ ਝੂਠੀ ਝੂਠੀ ਦੁਨੀਆ।
ਉਹ ਬਾਕੀ ਸਭ। ਸੋ ਹੁਣ ਬੜੇ ਬਹੁਤ
ਕੁਝ ਗੁਰਮਤਿ ਵਿਚਾਰ ਸਰਵਣ ਕਰ ਰਹੇ ਸਿੰਘ ਜੀ ਜਿੱਥੋਂ ਸ਼ੁਰੂਆਤ ਕੀਤੀ ਹੈ, ਮੈਂ ਉੱਥੋਂ ਹੀ ਸ਼ੁਰੂ ਕਰਨਾ ਚਾਹਾਂਗਾ। ਇੱਥੇ ਸਾਰੇ ਹੀ ਬਾਬਾ ਜੀ ਦੇ ਘਰ ਦੇ ਸੰਗੀ, ਕੁਝ ਵਣ ਵਾਲੇ ਤੋਂ, ਗਿੱਦੜਬਾਹੇ ਤੋਂ ਵੱਲੋਂ ਆਪਣੇ ਬੇਟੇ ਨੂੰ ਗੁਰੂ ਘਰ ਵਿੱਚ ਅਰਪਣ ਕੀਤਾ। ਤਕਰੀਬਨ ਮੇਰੇ ਖਿਆਲ ਕੋਈ 40 ਕੁ ਸਾਲ ਦਾ ਹੀ ਸਮਾਂ ਹੋ ਗੁਰੂ ਘਰ ਵਿਖੇ ਸੇਵਾ ਨਿਭਾ ਰਹੇ ਨੇ। ਉਸ ਤੋਂ ਬਿਨਾਂ ਉਹਨਾਂ ਦੇ ਜੀਵਨ ਦੀ ਮਹਾਨਤਾ ਹੈ ਕਿ ਉਹਨਾਂ ਨੇ ਆਪਣੇ ਉਸ ਬੇਟੇ ਦਾ ਸਦਕਾ ਬਾਬਾ ਜੀ ਦਾ ਲੜ ਫੜਿਆ ਹੋਇਆ ਸੀ। ਇੱਕ ਇਹ ਮਹਾਨਤਾ ਹੈ। ਜਾਂ ਤੇ ਤੁਸੀਂ ਜਪ ਤਪ ਆਪ ਕੀਤਾ ਹੋਇਆ ਹੋਵੇ ਜਾਂ ਕਿਸੇ ਜਪ ਤਪ ਵਾਲੇ ਦਾ ਪੱਲਾ ਫੜ ਲਿਆ ਹੋਵੇ, ਦੋਨਾਂ ਚੋਂ ਇੱਕ ਚੀਜ਼ ਹੋ ਜਾਏ ਤੇ ਬੰਦਾ ਤਰ ਜਾਂਦਾ ਹੈ। ਉਹਨਾਂ ਦੇ ਜੀਵਨ ਵਿੱਚ ਜੇ ਆਪਣਾ ਬਹੁਤਾ ਜਪ ਤਪ ਨਹੀਂ ਸੀ ਤਾਂ ਉਹਨਾਂ ਨੇ ਜਪ ਤਪ ਵਾਲਿਆਂ ਦਾ ਪੱਲਾ ਜ਼ਰੂਰ ਫੜਿਆ ਹੋਇਆ ਸੀ। ਤੋ ਸਾਧ ਸੰਗਤ, ਆਪ ਜੀ ਸਰਵਣ ਕਰ ਰਹੇ ਸੀ, ਗੁਰੂ ਅਮਰਦਾਸ ਜੀ ਮਹਾਰਾਜ ਦੇ ਇਹ ਪਾਵਨ ਬਚਨ ਨੇ, ਕਿਆ ਜਾਣਾ ਕਿਵ ਮਰਹਿੰਗੇ। ਕਹਿੰਦੇ ਕੀ ਜਾਣੀਏ ਕਿਵੇਂ ਮਰਨਾ, ਕੈਸਾ ਮਰਨਾ ਹੋਏ ਤੇ ਮਰਨਾ ਕਿਹੋ ਜਿਹਾ ਹੋਣਾ ਹੈ। ਪਰ ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਕੀ ਕਰਾਂ। ਗੁਰੂ ਸਾਹਿਬ ਜੀ ਦਾ ਘਸ ਮਸ ਕਰ ਮਤ ਕਾਗਦ ਕਰ ਸਾਰ, ਭਾਵ ਕੀ ਜਾਣ, ਜਾਣ ਭਾਵ ਇਹ ਲੇਖਾ ਲਿਖਣਾ ਸਿੱਖ ਲੈ, ਇਹਦੀ ਜਾਚ ਸਿੱਖ ਲੈ। ਇਹ ਉਹ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਮੰਗੀਐ, ਤਿੱਥੈ ਹੋਏ, ਤਿੱਥੈ ਹੋਏ ਸੱਚਾ ਸੱਚਾ ਨਿਸ਼ਾਨ। ਮੂਸੇ ਗਹੇ ਦੰਤ ਕੇ ਸਾਥਾ, ਕਹਿੰਦੇ ਮੂਸੇ ਨੂੰ ਸੇ ਭੰਗਾ ਯਾ ਬਿਦ ਕਾਲ ਜਗਤ ਦੁਖ ਦੇਈ। ਲਿਖਿਆ ਸ਼ਾਸਤਰ ਅੰਦਰ ਕਿ ਕਾਲ ਜਿਹੜਾ ਹੈ ਉਹ ਸਾਰੇ ਜਗਤ ਨੂੰ ਦੁੱਖ ਦੰਜ ਕਰਨ ਵਾਸਤੇ ਆਇਆ। ਤੇ ਉਹ ਵਣਜ ਕਿਹੜਾ ਕਰਨਾ ਭਲਾ, ਉਹ ਅਸਲ ਵਿੱਚ ਮਹਾਂਪੁਰਸ਼ਾਂ ਦੀ ਸੰਗਤ ਵਿੱਚੋਂ ਪਤਾ ਚੱਲਦਾ ਹੈ। ਜਿਹੜੀ ਸੱਚੀ ਸੰਗਤ ਹੈ, ਸਤ ਸੰਗਤ ਹੈ, ਉਹਦੇ ਵਿੱਚੋਂ ਪਤਾ ਲੱਗਦਾ ਹੈ। ਉਸ ਬਜ਼ੁਰਗੀ ਨੂੰ, ਤੇ ਬਜ਼ੁਰਗੀ ਵਿੱਚ ਜਾ ਕੇ ਵਾਲ ਹੋ ਜਾਂਦੇ ਨੇ ਚਿੱਟੇ ਤੇ ਦਿਨ ਚਿੱਟਾ ਹੁੰਦਾ ਹੈ। ਇਸ ਕਰਕੇ ਆਖਿਆ ਰੈਣ ਗਈ, ਕਹਿੰਦੇ ਤੇਰੀ ਜਵਾਨੀ ਰੂਪੀ ਰੈਣ ਤੇ ਚਲੀ ਗਈ, ਮਤ ਦਿਨ ਵੀ ਜਾਏ, ਵੇਖੀਂ ਕਿਤੇ ਆ ਜਿਹੜਾ ਬਜ਼ੁਰਗੀ ਦਾ ਸਮਾਂ ਵੀ ਕਿਤੇ ਐਵੇਂ ਹੀ ਚਲਾ ਜਾਏ। ਮਤ ਦਿਨ ਵੀ ਜਾਏ, ਭੰਵਰ ਗਏ, ਭੌਰੇ ਕਾਲੇ ਹੁੰਦੇ ਨੇ, ਕਹਿੰਦੇ ਭੌਰੇ ਤੇ ਚਲੇ ਗਏ, ਭਾਵ ਜਿਹੜੇ ਕਾਲੇ ਵਾਲ ਸਨ ਨਾ ਜਵਾਨੀ ਵਿੱਚ, ਉਹ ਤੇ ਚਲੇ ਗਏ। ਭੰਵਰ ਗਏ, ਬਗ ਬੈਠੇ ਆਏ, ਬਗ ਮੈਨੇ ਬਗਲੇ, ਭਾਵ ਕਿ ਬਜ਼ੁਰਗੀ ਵਿੱਚ ਵਾਲ ਚਿੱਟੇ ਹੋ ਜਾਂਦੇ ਨੇ। ਹੁਣ ਕਹਿੰਦੇ ਆ ਧੌਲੇ ਵਾਲਾਂ ਰੂਪੀ ਬਗਲੇ ਆ ਕੇ ਬੈਠ ਗਏ। ਕਹਿੰਦੇ ਵੇਖੀਂ ਜਵਾਨੀ ਤੇ ਅਜਾਈਂ ਚਲੀ ਗਈ, ਆ ਜਦੋਂ ਤੋਂ ਵਾਲ ਤੇਰੇ ਚਿੱਟੇ ਹੋਣ ਲੱਗੇ, ਇਹ ਬਜ਼ੁਰਗੀ ਦਾ ਸਮਾਂ ਵੀ ਕਿਤੇ ਅਜਾਈਂ ਨਾ ਚਲਾ ਜਾਏ। ਭੰਵਰ ਗਏ ਬਗ ਬੈਠੇ ਆਏ, ਹੁਣ ਤੇ ਭੌਰੇ ਚਲੇ ਗਏ, ਬਗਲੇ ਬੈਠ ਗਏ ਆ ਕੇ। ਅਸੀਂ ਪੜ੍ਹਦੇ ਹਾਂ, ਵੇਖ ਫਰੀਦਾ ਜੋਥੀਆ ਦਾੜ੍ਹੀ ਹੋਈ ਭੂਰ। ਭੂਰ ਕਿਹਨੂੰ ਆਖਿਆ? ਵਾਲ ਕੱਕੇ ਹੋ ਜਾਣੇ, ਕੱਕੇ ਮੈਨੇ ਚਿੱਟੇ ਹੋ ਜਾਣੇ। ਬਾਬਾ ਸ਼ੇਖ ਫਰੀਦ ਜੀ ਕਹਿੰਦੇ ਜਿਹੜੇ ਚਿੱਟੇ ਵਾਲ ਹੈ ਨਾ, ਇਹਨਾਂ ਨੂੰ ਵੇਖਿਆ ਕਰ ਤੇ ਵੇਖ ਕੇ ਨਾ ਤੂੰ ਰੱਬ ਦਾ ਸੁਨੇਹਾ ਪੜ੍ਹਿਆ ਕਰ। ਰੱਬ ਨੇ ਤੇਰੇ ਵੱਲ ਇੱਕ ਸੁਨੇਹਾ ਭੇਜਿਆ, ਤੈਨੂੰ ਇੱਕ ਚਿੱਠੀ ਭੇਜੀ ਹੈ। ਇਸ ਚਿੱਟੀ ਹੋਈ ਦਾੜ੍ਹੀ ਵੱਲ ਵੇਖ ਕੇ ਨਾ ਤੇ ਉਹ ਸੁਨੇਹਾ ਚੇਤਾ ਕਰਿਆ ਕਰ, ਰੱਬ ਨੇ ਸੁਨੇਹਾ ਕੀ ਦਿੱਤਾ ਹੈ। ਆ ਜਿਹੜੇ ਵਾਲ ਚਿੱਟੇ ਹੋਏ ਨੇ, ਰੱਬ ਨੇ ਸੁਨੇਹਾ ਭੇਜਿਆ। ਵੇਖ ਫਰੀਦਾ ਜੋਥੀਆ ਦਾੜ੍ਹੀ ਹੋਈ ਭੂਰ, ਸੁਨੇਹਾ ਇਸ ਪੰਕਤੀ 'ਚ ਦੱਸਿਆ, ਅੱਗੋਂ ਨੇੜਾ ਆਇਆ ਪਿੱਛਾ ਰਿਹਾ ਦੂਰ। ਕਹਿੰਦੇ ਹੁਣ ਤੇਰਾ ਅੱਗਾ ਨੇੜੇ ਆ ਗਿਆ ਤੇ ਜਿਹੜਾ ਪਿੱਛਾ ਸੀ ਨਾ ਉਹ ਦੂਰ ਰਹਿ ਗਿਆ। ਰੱਬ ਨੇ ਸੁਨੇਹਾ ਤੇ ਆ ਭੇਜਿਆ, ਪਰ ਅਸੀਂ ਕੀ ਕਰਦੇ ਹਾਂ ਭਲਾ? ਅਸੀਂ ਉਲਟ ਕੰਮ ਕਰਦੇ ਹਾਂ। ਅਸੀਂ ਚੁੱਕ ਕੇ ਉਹਦੇ ਚਿੱਟੇ ਦੀ ਡੱਬੀ ਚੁੱਕਦੇ ਹਾਂ ਤੇ ਉਹਨਾਂ ਦੇ ਉੱਤੇ ਲਾ ਦਿੰਦੇ ਹਾਂ। ਕਾਲਖ ਨਾ। ਬੰਦੇ ਬਜ਼ੁਰਗ ਹੋ ਜਾਂਦੇ ਨੇ, ਗਿਆਨੀ ਜੈਲ ਸਿੰਘ ਜੀ ਵਾਂਗੂ ਬਜ਼ੁਰਗ ਹੋ ਜਾਂਦੇ ਨੇ, ਵਾਲ ਕਾਲੇ ਹੀ ਰੱਖਦੇ ਨੇ, ਪਰਵਾਹ ਹੀ ਨਹੀਂ ਕਰਦੇ ਰੱਬ ਦੀ ਇਹ ਦਿੱਤੀ ਹੋਈ ਦਾਤ। ਇਹ ਬਜ਼ੁਰਗੀ ਵੀ ਇੱਕ ਦਾਤ ਹੈ ਜੇ ਕੋਈ ਸਿੱਖਿਆ ਲਵੇ ਤੇ। ਸਾਧ ਸੰਗਤ, ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਨੇ ਸੇਵਾ ਹੀ ਬਜ਼ੁਰਗੀ 'ਚ ਸ਼ੁਰੂ ਕੀਤੀ। ਸੇਵਾ ਹੀ ਉਹ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਦੇ ਤੀਸਰੇ ਕਿਤੇ ਹੁੰਦਾ ਹੈ ਨਾ ਵੱਢਣ, ਤੇ ਜੇ ਤੁਰਦੇ ਹੋ ਤੇ ਫਿਰ 18 ਆਉਂਦੇ ਨੇ।
ਤੇ ਨਾਮ ਨੂੰ ਸੁਣ ਕੇ ਕੁਛ ਪੱਲੇ। ਉੱਥੇ ਤਕਰੀਬਨ 40 ਸਾਲ ਦੇ ਦਰਬਾਰਾਂ ਨੇ ਤੇ ਲੋਕ ਉਹਨਾਂ ਵੱਲੋਂ ਹਾਜ਼ਰੀ ਭਰਨ ਵਾਸਤੇ ਆਏ ਸੀ। ਸਾਡੀ ਹਾਜ਼ਰੀ ਵੀ ਪ੍ਰਵਾਨ ਕਰਨੀ। ਬਾਕੀ ਦਿੱਲੀ ਤੋਂ ਸੰਗਤਾਂ ਆਈਆਂ ਨੇ, ਬਾਬਾ ਜੀ ਦੇ ਘਰ ਦੇ ਸੰਗੀ ਆਏ ਨੇ, ਭਾਈ ਜੱਜਪਾਲ ਜੀ, ਭਾਈ ਨੋਨੀ ਜੀ ਹੋਰੀ, ਇਸੇ ਤਰ੍ਹਾਂ ਸੋਨੂ ਜੀ, ਭਾਈ ਅਵਤਾਰ ਸਿੰਘ ਜੀ, ਇਹਨਾਂ ਸਾਰੇ ਗੁਰਮੁਖ ਪਿਆਰੇ ਸੰਗੀਆਂ ਦੀ ਹਾਜ਼ਰੀ ਵੀ ਆਪ ਸਭ ਪਰਿਵਾਰ ਨੇ ਪ੍ਰਵਾਨ ਕਰਨੀ। ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੀ ਕੋਈ ਸੇਵਾ ਨਿਭਾਈ ਹੈ, ਸਾਰੇ ਭਾਗਾਂ ਵਾਲੇ ਨੇ। ਭਾਈ ਗੁਰਪ੍ਰੀਤ ਸਿੰਘ ਜੀ ਹੋਰਾਂ ਦਾ, ਭਾਈ ਗੁਰਬਚਨ ਸਿੰਘ ਜੀ ਹੋਰਾਂ ਦਾ ਜਥੇ ਸਮੇਤ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰੂ ਕੇ ਜੋ ਵਜ਼ੀਰ ਨੇ, ਇੱਥੋਂ ਦੇ ਗ੍ਰੰਥੀ ਸਾਹਿਬਾਨ, ਉਹਨਾਂ ਦਾ ਬਹੁਤ ਬਹੁਤ ਹਾਰਦਿਕ ਧੰਨਵਾਦ ਕਰਦਾ ਹਾਂ। ਸੋ ਸਾਰੇ ਹੀ ਇੱਥੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ
ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ।
ਅੰਗੀਕਾਰ ਵਖਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਘਰ ਤਾਂ ਤੇਰੈ ਸਭ ਕਿਛ ਹੈ ਜਿਸ ਦੇਵੇ ਸੋ ਪਾਵੇ।
ਸਾਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਨਾਮ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਆਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ
ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਜਿਤ ਘਰ ਸੁਭਾਗੈ, ਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਨਾਨਕ ਤੈ ਸੁਖ ਹੋਆ, ਤਿਸ ਘਰ ਅਨਹਦ ਵਾਜੇ।
ਆਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸਾਜਨ ਭਏ।
ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ। ਕਲਯੁਗ ਦੇ ਬੋਹਿਥ, ਨਾਮ ਦੇ ਜਹਾਜ਼, ਹਲਤ ਪਲਤ ਦੇ ਰੱਖਿਅਕ, ਲੋਕ ਪਰਲੋਕ ਦੇ ਸਹਾਇਕ, ਹਾਜ਼ਰ ਨਾਜ਼ਰ ਦਸਾਂ ਪਾਤਸ਼ਾਹੀਆਂ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਲੁਣ ਸ਼ੋ। ਹੇ ਅਕਾਲ ਪੁਰਖ ਅੰਤਰਜਾਮੀ, ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸੱਚੇ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਦਰ ਘਰ ਦੇ ਸਰਦਾਵਾਨ ਭਾਈ ਗੁਰਦੇਵ ਜੀ, ਆਪ ਜੀ ਦੇ ਹੁਕਮ ਅਨੁਸਾਰ ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੇ ਜਾਹੇ ਦੇ ਮਹਾਂ ਵਾਕਾਂ ਅਨੁਸਾਰ ਰੱਖਣੇ ਸੰਗਤ ਦੀ ਹਾਜ਼ਰੀ ਜੋ ਵੀ ਮਾਈ ਭਾਈ ਆਪ ਜੀ ਦੇ। ਸਤਿ ਸ੍ਰੀ ਅਕਾਲ।